ਆਪਣੀਆਂ ਸਰਕਾਰਾਂ ਦੇ ਨਾਲੋਂ ਤਾਂ ਪਾਕਿਸਤਾਨ ਦੀ ਸਰਕਾਰ ਹੀ ਚੰਗੀ ਆ। ਜੋ ਉੱਥੋਂ ਦੀ ਮੁੱਖ ਮੰਤਰੀ ਆ, ਉਹਨੇ ਸਭ ਤੋਂ ਪਹਿਲਾਂ ਇੱਕ ਹੀ ਕੰਮ ਕੀਤਾ, ਜੋ ਕਿ ਕਰਤਾਰਪੁਰ ਸਾਹਿਬ ਦੇ ਵਿੱਚ ਜੋ ਕਿ ਹੜ੍ਹਾਂ ਦੇ ਕਾਰਨ ਪਾਣੀ ਬਹੁਤ ਜ਼ਿਆਦਾ ਵੱਧ ਕੇ ਪੈ ਗਿਆ ਸੀਗਾ, ਅਤੇ ਉੱਥੋਂ ਉਹਨੇ ਐਲਾਨ ਕੀਤਾ ਵੀ ਸਭ ਤੋਂ ਪਹਿਲਾਂ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ, ਉਹਦੇ ਵਿੱਚੋਂ ਪਾਣੀ ਕੱਢਿਆ ਜਾਵੇ, ਅਤੇ ਉਹਨੇ ਪਹਿਲਾਂ ਇਹ ਲਿਖਤ ਕੀਤੀ। ਅਤੇ ਸ਼ਾਬਾਸ਼ ਏ, ਬਹੁਤ ਬਹੁਤ ਧੰਨਵਾਦ ਆ, ਜੋ ਕਿ ਐਡੀ ਵੱਡੀ ਸੋਚ ਦੀ ਮਾਲਕ ਆ। ਅਤੇ ਇੱਧਰ ਦੀਆਂ ਸਰਕਾਰਾਂ ਦੇਖੋ, ਜਮਾਂ ਇਹਨਾਂ ਤੋਂ ਲਾਹਨਤਾਂ ਗੀਆਂ। ਅਤੇ ਇਸੇ ਕਰਕੇ ਆ ਇਨਸਾਨੀਅਤ ਹੋਣੀ ਬਹੁਤ ਜ਼ਰੂਰੀ ਆ। ਇਕੱਲੀ ਸਰਕਾਰ ਬਣਨ ਦੇ ਨਾਲ ਅਤੇ ਨਾਮ ਉੱਚਾ ਕਰਨ ਦੇ ਨਾਲ ਕੁਝ ਨਹੀਂ ਹੁੰਦਾ ਗਾ। ਜਿੱਥੇ ਸਹੀ ਤਰੀਕੇ ਦੇ ਨਾਲ ਸੁਵਿਧਾ ਦਿੱਤੀ ਜਾਵੇ, ਸਹੀ ਤਰੀਕੇ ਦੇ ਨਾਲ ਸੋਚਿਆ ਜਾਵੇ, ਉਹੀ ਸਹੀ ਇਨਸਾਨੀਅਤ ਅਤੇ ਉਹੀ ਸਹੀ ਸਰਕਾਰ ਆ। ਅਤੇ ਉਹ ਮੁੱਖ ਮੰਤਰੀ ਦਾ ਨਾਮ ਹੈ ਮੈਰਮ। ਬਹੁਤ ਧੰਨਵਾਦ, ਜੋ ਕਿ ਸਭ ਤੋਂ ਪਹਿਲਾਂ ਉਹਨੇ ਇਹ ਚੀਜ਼ ਸੋਚੀ, ਗੁਰਦੁਆਰਾ ਸਾਹਿਬ ਦੇ ਵਿੱਚੋਂ ਪਾਣੀ ਕੱਢਣਾ। ਅਤੇ ਆਹ ਦੇਖੋ ਤੁਸੀਂ, ਹੁਣ ਸਫਾਈ ਇੱਥੇ ਚੱਲ ਰਹੀ ਹੈ ਅਤੇ ਦਿਨਾਂ ਦੇ ਵਿੱਚ ਹੀ ਇੱਥੇ ਸਭ ਕੁਝ ਉੱਦਾਂ ਹੀ ਚੱਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।